ਠੰਡ ਹੀ ਬੜੀ ਭਾ।
ਮੇਰੀ ਗੱਲ ਸੁਣੋ।
ਹਾਂ।
ਠੰਡ ਠੰਡ ਤੇ ਆਪਾਂ ਕਹੀ ਜਾਵਾਂਗੇ ਤੇ ਠੰਡ ਤੇ ਲੱਗੀ ਜਾਣੀ ਆ।
ਫੇਰ?
ਤੇ ਠੰਡ ਆਈ, ਠੰਡ ਲੱਗਣ ਵਾਸਤੇ ਆਈ ਆ।
ਹਾਂ, ਉਹਦਾ ਮੈਨੂੰ ਹੀ ਪਤਾ, ਇਹ 'ਚ ਨਵੀਂ ਗੱਲ ਕਿਹੜੀ ਹੋਈ?
ਨਵੀਂ ਗੱਲ ਤਾਂ ਕੋਈ ਵੀ ਨਹੀਂ ਹੋਈ। ਮੈਂ ਤੁਹਾਨੂੰ ਇਹ ਕਹਿਣ ਨਹੀਂ ਹਾਂ, ਹੁਣ ਠੰਡ ਠੰਡ ਨਾ ਬਹੁਤਾ ਕਰੋ, ਮੇਰੇ ਨਾਲ ਬਾਜ਼ਾਰ ਚੱਲੋ।
ਕਿੱਥੇ ਜਾਣਾ?
ਮੈਨੂੰ ਸੂਟ ਲਿਆ ਦੋ ਦੋ ਤਿੰਨ ਸਰਦੀਆਂ ਵਾਲੇ।
ਮੈਂ ਚੱਲ ਜੰਨੇ, ਮੰਮੀ ਨੂੰ ਪੁੱਛਣਾ, ਫਿਰ ਚੱਲਦੇ ਆਂ ਆਪਾਂ।
ਮੰਮੀ ਨੂੰ ਕੀ ਪੁੱਛਣਾ, ਸੂਟ ਤੁਸੀਂ ਲੈ ਕੇ ਦੇਣੇ ਕਿ ਮੰਮੀ ਨੇ?
ਮੰਮੀ ਨੂੰ ਪੁੱਛ ਲਈਏ, ਕੋਈ ਹੋਰ ਕੰਮ ਨਾ ਹੋਣਾ, ਕੋਈ ਹੋਰ ਕੋਈ ਕੰਮ ਤੇ ਨਹੀਂ ਹੈਗਾ, ਫਿਰ ਚੱਲ ਜਾਂਗੇ ਆਪਾਂ।
ਸਿੱਧਾ ਕਹੋ ਹਾਂ, ਪਹਿਲੇ ਮੰਮੀ ਕੋਲ ਪੈਸੇ ਲੈਣੇ ਤੇ ਫੇਰ ਜਾਣਾ। ਆਪਣੀ ਜੇਬ 'ਚ ਕੋਈ ਪੈਸਾ ਕਦੀ ਰੱਖਿਆ ਹੋਵੇ ਤੇ ਫੇਰ ਹੀ ਹੈ ਨਾ।
ਆ ਤੇ ਫਿਰ ਕੀ ਆ, ਲੈਣੇ ਨਹੀਂ ਆ, ਵੱਡੇ ਆ।
ਲਿਆ ਕੇ ਸਾਰੇ ਉਹਨਾਂ ਨੂੰ ਫੜਾ ਦੇਣੇ ਹੁੰਦੇ।
ਉਹਨਾਂ ਕੋਲ ਲੈਣੇ ਆ।
ਜਾਓ ਫਿਰ ਪੁੱਛੋ, ਪੁੱਛਣਾ ਕਦੋਂ ਆ?
ਪੁੱਛਦਾ ਮੈਂ, ਜਾਨਾ ਮੈਂ।
ਕੀ ਰੱਬਾ ਕਿਸਮਤ ਲਿਖੀ ਆ, ਇੰਨਾ ਬੰਦਾ ਭੋਲਾ ਵੀ ਨਹੀਂ ਹੋਣਾ ਚਾਹੀਦਾ। ਦੱਸ ਬੰਦਾ ਪੁੱਛੇ, ਮੈਂ ਇਹ ਨਹੀਂ ਕਹਿੰਦੀ ਕਿ ਪੈਸੇ ਮੰਮੀ ਨੂੰ ਨਹੀਂ ਫੜਾਉਣੇ, ਫੜਾਓ, ਪਰ ਕੁਛ ਆਪਣੇ ਜੇਬ 'ਚ ਵੀ ਥੋੜਾ ਬਹੁਤਾ ਖਰਚਾ ਰੱਖੋ ਕਿ ਬਸ ਜਦੋਂ ਜਾਣ ਲੱਗਣਾ ਕਿਤੇ ਪਹਿਲੇ ਪੈਸੇ ਮੰਗਣੇ ਤੇ ਫੇਰ। ਇੱਥੋਂ ਤੱਕ ਕਿ ਬੰਦੇ ਨੇ ਆਪਣੀ ਜੇਬ ਦੇ ਵਿੱਚ ਨਾ ਕਿਤੇ 100-200 ਰੁਪਇਆ ਐਕਟਿਵਾ 'ਚ ਪੈਟਰੋਲ ਪਾਉਣ ਨੂੰ ਵੀ ਨਹੀਂ ਰੱਖਿਆ ਹੁੰਦਾ। ਉਹ ਵੀ ਤੁਰਨ ਲੱਗਿਆ ਮੰਗਦੇ ਨੇ ਸੂਈ ਵੇਖ ਕੇ ਕਿ ਅੱਜ ਨਾ ਸੂਈ ਠਾਂ ਆ ਗਈ ਆ, ਪੈਟਰੋਲ ਪਵਾਉਣਾ ਪੈਣਾ ਵਾ, ਮੰਮੀ ਪੈਸੇ ਦੇ ਦੋ ਪੈਟਰੋਲ ਪਵਾਉਣਾ। ਜਿਹੜੀ ਚੀਜ਼ ਮਾਂ ਨੂੰ ਪੁੱਛ ਪੁੱਛ ਕੇ, ਪੁੱਛ ਪੁੱਛ ਕੇ ਬੰਦਾ ਪੁੱਛੇ, ਵਿਆਹ ਹੀ ਨਹੀਂ ਕਰਾਉਣਾ ਜੇ ਮਾਂ ਦੇ ਪਿੱਛੇ ਇੰਨਾ ਲੱਗੇ ਰਹਿਣਾ ਸੀ। ਤੇ ਜਦੋਂ ਵੇਖੋ ਮੰਮੀ ਨੂੰ ਪੁੱਛ ਕੇ, ਜਿਹੜਾ ਕੰਮ ਕਹਿ ਦੂੰ ਮੰਮੀ ਨੂੰ ਪੁੱਛ ਕੇ, ਮੰਮੀ ਨੂੰ ਪੁੱਛ ਕੇ, ਮੰਮੀ ਨੂੰ ਪੁੱਛ ਕੇ। ਸੜ ਗਈ ਕਿਸਮਤ ਮੇਰੀ ਤੇ।
ਮੰਮੀ, ਪੈਸੇ ਦਿਓ 5000 ਰੁਪਇਆ।
ਕਿਹੜੀ ਗੱਲ ਤੋਂ?
ਉਹ ਗੁਰਜੀਤ ਮੰਗਣ ਡਈ, ਕਹਿੰਦੀ ਸੂਟ ਲਿਆਉਣੇ ਸਰਦੀਆਂ ਦੇ।
ਕੋਈ ਸੂਟ ਸਾਡੀ ਲੋੜ ਕੋਈ, ਜਿਹੜੇ ਪਿਛਲੇ ਸੂਟ ਆ ਨਾ ਉਹ ਹੰਢਾ। ਪਹਿਲੇ ਪਾਉਂਦੇ ਨਵੇਂ ਸੂਟ, ਖਾਲੀ ਸੂਟ ਹੀ ਸੂਟ ਕਹੀ ਜਾਂਦੀ ਆ।
ਉਹ ਪਤਾ ਨਹੀਂ, ਉਹ ਕਹੀ ਜਾਂਦੀ 5000, ਕਹਿੰਦੀ ਸੂਟ ਲੈ ਕੇ ਦੋ।
ਮੇਰੇ ਕੋਲ ਕੋਈ ਪੈਸਾ ਨਹੀਂ ਆ ਤੇ ਨਾ ਮੇਰੇ ਕੋਲ ਮੰਗ। ਇੰਨੇ ਪਿਛਲੇ ਸੂਟ ਪਏ, ਉਹ ਹਟਦੇ ਨਹੀਂ, ਦੂਜੇ ਫੇਰ ਸੂਟ ਲੈ ਦੇ, ਉਹ ਸੂਟ ਲੈ ਦੇ। ਉਹਦਾ ਤਾਂ ਕੰਮ ਆ। ਤੂੰ ਹੈਗਾ ਭੋਲਾ, ਤੂੰ ਉਹਦੀਆਂ ਗੱਲਾਂ 'ਚ ਆ ਜਾਂਦਾ ਵਾ। ਉਹਨੂੰ ਪਤਾ ਹੈਗਾ ਤੂੰ ਭੋਲਾ, ਉਹ ਤਾਂ ਕੋਲ ਪੈਸੇ ਮੰਗਦੀ ਰਹਿੰਦੀ ਹੈ, ਜਾਂ ਮੰਮੀ ਕੋਲ ਪੈਸੇ ਲੈ ਆ, ਜਾਂ ਮੰਮੀ ਕੋਲ ਪੈਸੇ ਲੈ ਆ।
ਤੁਹਾਨੂੰ ਪੈਸੇ ਫੜਾਏ ਤੇ ਹੈਗੇ ਮੈਂ, ਉਹ ਕਿੱਥੇ ਗਏ ਪੈਸੇ? ਵਰਤ ਲਏ ਸਾਰੇ ਉਹ?
ਮੈਂ ਤਾਂ ਸੂਟਾਂ ਵਾਸਤੇ ਫੜਾਏ ਆ, ਉਹ ਘਰ ਦੇ ਹੋਰ ਕਿੰਨੇ ਖਰਚੇ ਉਹ ਕਰਨੇ ਆ। ਜਦੋਂ ਮੈਂ ਬਾਜ਼ਾਰ ਜਾਊਂਗੀ ਨਾ, ਆਪਣੇ ਸੂਟ ਲਿਆਉਂਗੀ, ਉਹਦੇ ਵੀ ਸੂਟ ਲਿਆ ਦੂੰਗੀ। ਅੱਗੇ ਨਹੀਂ ਲਿਆ ਕੇ ਦੇਣੀ, ਹੁਣ ਵੀ ਲਿਆ ਦੂੰਗੀ।
ਮੇਰੇ ਲਿਆਉਣ ਤੇ ਦਿੰਦੇ ਤੁਸੀਂ, ਪਰ ਉਹ ਕਹੀ ਜਾਂਦੀ, ਉਹ ਕਹਿੰਦੀ ਨਾ ਲਿਆਉਣੇ ਹੁਣ ਮੈਂ।
ਜਦੋਂ ਜਾਊਂਗੀ ਨਾ ਬਾਜ਼ਾਰ, ਤੈਨੂੰ ਕਹਿਣਾ ਲਿਆ ਦੂੰਗੀ। ਐਵੇਂ ਫਜ਼ੂਲ ਪੈਸੇ ਤੇ ਨਾ ਪੁੱਟਣੇ ਹੈਗੇ। ਸਾਰਾ ਮਹੀਨਾ ਘਰ ਮੈਂ ਚਲਾਉਣਾ, ਹੁਣ ਤੈਨੂੰ ਚਲਾਉਣਾ। ਜਦੋਂ ਮੈਂ ਲਿਆਉਣ ਜਾਊਂਗੀ ਨਾ ਬਾਜ਼ਾਰ ਲਿਆ, ਉਹਨੂੰ ਕੁਛ ਪਤਾ ਨਹੀਂ, ਅੱਜ ਤੱਕ ਤਾਂ ਉਹ ਘਰ ਚਲਾ ਨਹੀਂ ਸਕੀ, ਕੱਪੜੇ ਕਿੱਥੋਂ ਲਿਆਊਗੀ? ਹੁਣ ਤੇ ਨਿੱਤ ਫਰਮਾਇਸ਼ਾਂ, ਸੂਟ ਲਿਆ ਦੇ, ਸੂਟ ਲਿਆ ਦੇ। ਤੇ ਤੂੰ ਵੀ ਉਹ ਜਿਹਾ ਭੋਲਾ, ਉਹਦੇ ਮਗਰ ਲੱਗ ਕੇ ਪੈਸੇ ਮੰਗਣ ਆ ਜਾਂਦਾ। ਘਰ ਦੇ ਪਤਾ ਮਹੀਨੇ ਦੇ ਕਿੰਨੇ ਖਰਚੇ ਹੈਗੇ ਆ? ਮਸਾਂ ਘਰ ਦੇ
ਮੈਨੂੰ ਤੇ ਪਤਾ ਵਾ, ਪਰ ਹੁਣ ਉਹ ਕਹੀ ਜਾਂਦੀ ਨਾ ਮੈਂ ਲੈਣਾ ਵਾ, ਮੈਂ ਕੀ ਕਹਾਂ ਕਿ ਨਹੀਂ ਲੈਣਾ।
ਜਦੋਂ ਮੈਂ ਜਾ ਤਾਂ ਨਹੀਂ ਲੈਣਾ, ਉਹਨੂੰ ਕੱਪੜੇ ਖਰੀਦਣ ਦਾ ਪਤਾ ਵਾ?
ਮੈਂ ਤਾਂ ਹੁੰਦਾ ਮੈਂ ਉਹਨੂੰ ਏਦਾਂ ਹੁਣ ਇਹ ਥੋੜੇ ਕਹੂੰਗਾ ਕਿ ਤੈਨੂੰ ਕੱਪੜੇ ਖਰੀਦਣ ਦਾ ਨਹੀਂ ਪਤਾ।
ਨਹੀਂ, ਉਹਨੂੰ ਇਹ ਕਹਿ ਦੇ ਕਿ ਮੰਮੀ ਜਦੋਂ ਜਾਊਗੀ ਨਾ ਤੇ ਆਪਣੇ ਲਿਆਊਗੀ ਤੇ ਤੇਰੇ ਵੀ ਲਿਆ ਦੂਗੀ।
ਚੱਲ ਮੈਂ ਉਹਨੂੰ ਕਹਿ ਦੇਣਾ।
ਚੱਲ ਗਏ ਤੇ ਹੈਗੇ ਮੰਮੀ ਕੋਲ ਪੈਸੇ ਲੈਣ। ਅੱਜ ਨਾ ਵਧੀਆ ਵਧੀਆ ਸੂਟ ਲੈ ਕੇ ਆਉਣੇ ਕਿਤੇ ਨਾ, ਹਮੇਸ਼ਾ ਮੰਮੀ ਆਪੇ ਲਿਆ ਦਿੰਦੇ ਆ, ਅੱਜ ਮੈਂ ਆਪਣੀ ਪਸੰਦ ਦੇ ਸੂਟ ਲਿਆਉਣੇ ਐ ਵਧੀਆ। ਮੈਂ ਕਹਣਾ ਮੈਨੂੰ ਰੈਡੀਮੇਡ ਹੀ ਲੈ ਦੋ ਭਰਾ, ਕੁੜਤੇ ਚੱਲਦੇ ਨਾ ਅੱਜ ਕੱਲ ਜਿਹੜੇ, ਉਹ ਲੈ ਕੇ ਆਉਣੇ, ਵੇਖੀ ਸਹੀ ਮੈਂ।
ਹਾਂ ਗੁਰਜੀਤ।
ਦਵਾ ਦਵ ਕੰਮ। ਹਾਂਜੀ।
ਹਾਂ, ਭਾਂਡੇ ਧੋ ਲਏ ਆ?
ਆਓ, ਮੈਂ ਕਿਹਾ ਭਾਂਡੇ ਦਵਾ ਦਵ ਧੋਲਾ ਤੇ ਕੰਮ ਮੁੱਕਾ ਹੋਊਗਾ ਤੇ ਫਿਰ ਤੁਹਾਨੂੰ ਪਤਾ ਬਾਜ਼ਾਰ 'ਚ ਟਾਈਮ ਵੀ ਲੱਗ ਜਾਂਦਾ ਵਾ।
ਬਾਜ਼ਾਰ 'ਚ ਟਾਈਮ ਤੇਰਾ ਲੱਗਣਾ। ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਪੈਸੇ ਦਿਓ।
ਅੱਛਾ, ਮਿਲ ਗਏ? ਲੈ ਆਂਦੇ? ਕਿੰਨੇ ਲਏ ਜੇ?
ਨਾ ਨਾ, ਪੈਸੇ ਨਹੀਂ ਦਿੱਤੇ। ਮੰਮੀ ਕਹਿੰਦੇ ਮੈਂ ਜਦੋਂ ਜਾਊਂਗੀ ਤੇ ਮੈਂ ਨਾਲ ਲੈ ਜਾਊਂਗੀ ਤੇ ਫਿਰ ਤੈਨੂੰ ਨਾਲ ਹੀ ਉਹਨੂੰ ਲਿਆ ਦੂੰਗੀ, ਤੇ ਤੂੰ ਮੰਮੀ ਨਾਲ ਚੱਲ ਜੀ ਤੇ ਮੰਮੀ ਜਾ ਕੇ ਤੈਨੂੰ ਲਿਆ ਦੂੰਗੀ ਸੂਟ।
ਏਦਾਂ ਹੀ ਮੰਮੀ ਹਰ ਵਾਰੀ ਕਹਿ ਦਿੰਦੇ ਆ, ਨਾ ਤੇ ਮੈਨੂੰ ਨਾਲ ਲੈ ਕੇ ਜਾਂਦੇ ਨਾ ਕੁਛ, ਆਪਣੀ ਪਸੰਦ ਦੇ ਲੈ ਕੇ ਦੇ ਦਿੰਦੇ ਆ। ਮੈਂ ਹਮੇਸ਼ਾ ਦੱਸ, ਮੈਂ ਆਪਣੀ ਪਸੰਦ ਦੇ ਕੱਪੜੇ ਨੀ ਕਦੀ ਖਰੀਦਣੇ? ਕਿੰਨਾ ਚਿਰ ਮੇਰੇ ਵਿਆਹ ਨੂੰ ਹੋ ਗਿਆ, ਹਮੇਸ਼ਾ ਉਹਨਾਂ ਦੀ ਪਸੰਦ ਦੇ ਪਾਈ ਜਾਣੀ। ਜਿਹੜੀ ਚੀਜ਼ ਮੈਂ ਲਿਆ ਦੂੰਗੀ, ਮੈਂ ਲਿਆ ਦੂੰਗੀ। ਉਹਨਾਂ ਨੂੰ ਤਾਂ ਬਸ ਇਹ ਹੁੰਦਾ ਕਿ ਮੇਰੇ ਹੱਥੋਂ ਕਿਤੇ ਕਬੀਲਦਾਰੀ ਨਾ ਖੁੱਸ ਜੇ। ਕਬੀਲਦਾਰੀ ਥੋੜਾ ਮੈਂ ਖੋਹਣ ਦਈ, ਬਾਕੀ ਸਾਰੇ ਖਰਚੇ ਕਰੀ ਜਾਣ। ਚੱਲ ਮੈਨੂੰ ਮੇਰੇ ਖਰਚੇ ਜੋਗੇ ਪੈਸੇ ਦੇ ਦਿਆ ਕਰਨ, ਮੈਂ ਆਪਣੀ ਮਨਪਸੰਦ ਦੇ ਬਣਾ ਲਿਆ ਕਰੂੰ। ਆਹ ਥੋੜਾ ਕੋਈ ਗੱਲ ਹੁੰਦੀ ਹੈ, ਮੈਂ ਆਪੇ ਲਿਆ ਦੂੰਗੀ। ਏਦਾਂ ਵੀ ਕਦੇ ਹੁੰਦਾ ਵਾ? ਤੁਸੀਂ ਵੀ ਨਾ ਬਸ ਮਗਰ ਲੱਗ ਕੇ ਤੇ ਉਸੇ ਵੇਲੇ ਆ ਜਾਂਦੇ ਜੇ, ਜਿੱਦਾਂ ਮੰਮੀ ਕਹਿ ਦਿੰਦੀ ਬਸ ਓਦਾਂ ਹੀ ਤੁਰ ਪੈਂਦੇ। ਜੇ ਇਹੋ ਹੀ ਤੁਸੀਂ ਆਪਣੀ ਜਦੋਂ ਤਨਖਾਹ ਮਿਲਦੀ ਤੁਹਾਨੂੰ, ਥੋੜੇ ਬਹੁਤੇ ਪੈਸੇ ਆਪਣੀ ਜੇਬ 'ਚ ਰੱਖੇ ਹੋਣ, ਹਾਂ, ਤੇ ਆਪੇ ਤੁਹਾਨੂੰ ਕਿਸੇ ਕੋਲ ਨਾ ਮੰਗਣ ਦੀ ਲੋੜ, ਤੇ ਮੇਰੇ ਖਰਚੇ ਵੀ ਤੁਸੀਂ ਅਰਮਾਨ ਨਾਲ ਪੂਰੇ ਕਰ ਸਕੋ। ਅੱਜ ਮੈਨੂੰ ਵੇਖਣਾ ਤਾਂ ਨਾ ਨਾ ਪਵੇ ਕਿਸੇ ਦੇ ਮੂੰਹ ਵੱਲ ਕਿ ਮੈਨੂੰ ਕੋਈ ਪੈਸੇ ਦਊਗਾ ਤੇ ਫੇਰ ਮੈਂ ਲੈ ਕੇ ਆਉਣਾ ਸਮਾਨ। ਉਹਨਾਂ ਨੇ ਤੇ ਹੁਣ ਆਪਣੀ ਮਨਪਸੰਦ ਦੇ ਲਿਆ ਦੇਣੇ ਆ ਮੈਨੂੰ ਜਿਹੋ ਜਿਹੇ ਮਰਜ਼ੀ, ਮੈਨੂੰ ਭਾਵੇਂ ਪਸੰਦ ਹੋਣ ਨਾ ਹੋਣ, ਪਾਉਣੇ ਤੇ ਫਿਰ ਮੈਨੂੰ ਪੈਣੇ ਹੀ ਆ ਮਜਬੂਰੀ ਦੇ ਵਿੱਚ।
ਨਹੀਂ ਨਹੀਂ, ਤੈਨੂੰ ਨਾਲ ਲੈ ਕੇ ਜਾਊਗੇ ਉਹ, ਤੇਰੀ ਪਸੰਦ ਦੇ ਲੈ ਕੇ ਦੇਣਗੇ।
ਆਹ ਮੈਨੂੰ ਪਤਾ ਵਾ, ਹਰ ਵਾਰੀ ਇਦਾਂ ਹੀ ਕਹਿੰਦੇ ਜੇ।
ਨਹੀਂ ਨਹੀਂ, ਤੈਨੂੰ ਮੈਂ ਕਹਿ ਤਾ ਨਾ।
ਕਦੀ ਵਿਆਹ ਸ਼ਾਦੀ ਤੇ ਨਹੀਂ ਮੇਰੇ ਨਾਲ ਖੜ ਕੇ ਬਣਾ ਕੇ ਦਿੱਤੇ, ਉਹ ਮੈਨੂੰ ਆਪਣੀ ਪਸੰਦ ਦੇ ਲਿਆ ਕੇ ਦਿੰਦੇ ਨੇ, ਜੋ ਜੀ ਕਰਦਾ ਲਿਆ ਦਿੰਦੇ ਆ, ਬਸ ਉਹਨੂੰ ਸਵਾ ਲਾ ਤੇ ਪਾ ਲਾ ਬਸ। ਮੈਂ ਸੋਚਿਆ ਸੀ ਐਤਕੀ ਮੈਂ ਰੈਡੀਮੇਡ ਕੁੜਤੇ ਲਿਆਉਣੇ ਆ।
ਨਹੀਂ ਨਹੀਂ, ਵਧੀਆ ਲਿਆ ਕੇ ਦੇਣਗੇ।
ਆ ਮੁੰਡਾ ਵੀ ਜੈਕਟ ਮੰਗਣ ਦਿਆ ਸੀ, ਇਹਨੂੰ ਜੈਕਟ ਲਿਆ ਕੇ ਦੇਣੀ।
ਕੋਈ ਨਹੀਂ, ਮੈਂ ਕਹਿ ਦੇਣਾ ਵਾ ਕੁੜਤੇ ਲਿਆ ਦੇਣਗੇ ਤੈਨੂੰ। ਕੁੜਤੇ ਲੈ ਆ ਤੈਨੂੰ ਮੈਂ ਕਹਿ ਦੇਣਾ ਮੈਂ ਕੁੜਤੇ ਲੈ ਕੇ ਆਪਣੀ ਪਸੰਦ, ਜਿਹੜਾ ਤੈਨੂੰ ਨਾਲ ਲੈ ਕੇ ਜਾਊਗੇ ਉਹ ਤਾਂ ਥੋੜੇ ਲੈ ਕੇ ਦੇਣਗੇ ਕਿਤੇ ਨਾ ਕਿਤੇ ਬਿਨਾਂ ਤੇਰੇ।
ਚੱਲ ਕੋਈ ਨੀ, ਵੇਖ ਲੂੰਗੀ ਮੈਂ ਕਿੰਨੀ ਕੁ ਤੁਹਾਡੀ ਚੱਲਦੀ ਫਿਰ ਐਤਕੀ। ਮੈਨੂੰ ਦਵਾਉਣੇ ਜੇ ਕੁੜਤੇ, ਫਿਰ ਮੈਂ ਨਾਲ ਜਾਣਾ ਜੇ, ਕਹਿ ਦਿਓ ਮੇਰੇ ਵੱਲੋਂ, ਭਾਵੇਂ ਤੁਸੀਂ ਨਾਲ ਜਾਓ ਤੇ ਭਾਵੇਂ ਮੰਮੀ ਨਾਲ ਜਾਵੇ, ਇਸ ਚੀਜ਼ ਨਾਲ ਮੈਨੂੰ ਕੋਈ ਮਤਲਬ, ਕੱਪੜੇ ਮੈਂ ਆਪਣੀ ਪਸੰਦ ਦੇ ਬਣਾਉਣੇ ਆ।
ਠੀਕ ਆ, ਮੈਂ ਕਹਿ ਦੂੰਗਾ ਤੈਨੂੰ ਆਪਣੀ ਪਸੰਦ ਦੇ ਲੈ ਆਈ।
ਆ ਵੇਖਦੀ ਮੈਂ ਕਿੰਨਾ ਕੁ ਕਹਿਣਾ ਵਾ, ਉੱਥੇ ਜਾ ਕੇ ਇੱਥੇ ਕਹਿ ਜਾਣਾ ਵਾ, ਚੰਗਾ ਕਹਿ ਦੇਣਾ ਵਾ, ਉੱਥੇ ਜਾ ਕੇ ਜਿੱਦਾਂ ਮੰਮੀ ਨੇ ਕਹਿਣਾ ਉਦਾਂ ਹੀ ਮੰਨ ਜਾਣਾ ਬਸ। ਭੋਲਾ ਬੰਦਾ ਵੀ ਨਾ ਕਦੀ ਨਹੀਂ ਹੋਣਾ ਚਾਹੀਦਾ। ਜਿਹੜੀ ਗੱਲ ਬਸ ਮੰਮੀ ਨੂੰ ਪੁੱਛ ਕੇ, ਜਿਹੜਾ ਕੋਈ ਕੰਮ ਕਹਦਾ ਮੰਮੀ ਨੂੰ ਪੁੱਛ ਕੇ ਆਉਣਾ, ਪੈਸੇ ਮੰਗ ਲਾ ਮੰਮੀ ਕੋਲ ਲੈ ਕੇ ਆਉਣਾ ਵਾ, ਕੋਈ ਚੀਜ਼ ਲੈ ਦੋ ਮੰਮੀ ਨੂੰ ਪੁੱਛ ਲਾ, ਕਿਤੇ ਜਾਣਾ ਵਾ ਉੱਥੇ ਲੈ ਜਾਓ ਮੈਨੂੰ, ਮੰਮੀ ਨੂੰ ਪੁੱਛ ਕੇ ਆਉਣਾ ਵਾ। ਜਿਹੜੀ ਗੱਲ ਮੰਮੀ ਨੂੰ ਪੁੱਛ ਕੇ ਆਉਣਾ, ਮੰਮੀ ਨੂੰ ਪੁੱਛ ਕੇ ਆਉਣਾ। ਬੰਦਾ ਪੁੱਛੇ ਵਿਆਹ ਕਾਹਦੇ ਲਈ ਕਰਾਇਆ ਫਿਰ? ਮੇਰੀ ਤੇ ਨਾ ਕਿਸਮਤ ਹੀ ਸੜ ਗਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੇ ਅਸੀਂ ਬਿਲਕੁਲ ਸਾਰੇ ਠੀਕ ਠਾਕ ਆ। ਤੇ ਜਿਵੇਂ ਕਿ ਮੈਂ ਰੋਜ਼ ਤੁਹਾਨੂੰ ਕਹਿੰਦੀ ਆਂ, ਅੱਜ ਵੀ ਉਹੀ ਕਹਿ ਰਹੀ ਆ ਕਿ ਠੰਡ ਬਹੁਤ ਵੱਧਦੀ ਜਾ ਰਹੀ ਦਿਨ ਬ ਦਿਨ। ਸਾਰੇ ਜਣੇ ਆਪਣਾ ਆਪਣਾ ਧਿਆਨ ਰੱਖੋ, ਜਿੰਨਾ ਹੋ ਸਕੇ ਆਪਣੇ ਘਰ ਦੇ ਅੰਦਰ ਹੀ ਰਹੋ। ਤੇ ਬਾਹਰ ਕੋਈ ਜ਼ਰੂਰੀ ਜਿਨ੍ਹਾਂ ਨੇ ਬੰਦਿਆਂ ਨੇ ਕੰਮਾਂ ਕਾਰਾਂ ਤੇ ਜਾਣਾ, ਉਹਨਾਂ ਨੇ ਤੇ ਚਲੋ ਮਜਬੂਰੀ ਨੂੰ ਜਾਣਾ ਹੀ ਜਾਣਾ। ਬਾਕੀ ਜਿੰਨਾ ਹੋ ਸਕੇ ਆਪਣੇ ਘਰ ਦੇ ਅੰਦਰ ਰਹੋ, ਬੱਚਿਆਂ ਨੂੰ ਆਪਣੇ ਅੰਦਰ ਰੱਖੋ, ਬਾਹਰ ਬਹੁਤਾ ਨਾ ਨਿਕਲੋ, ਕਿਉਂਕਿ ਠੰਡ ਜਿਹੜੀ ਹੈ, ਜਿਹੜੀ ਸੁੱਕੀ ਠੰਡ ਪੈ ਰਹੀ ਹੈ, ਬਹੁਤ ਬਿਮਾਰੀਆਂ ਫੈਲਾ ਰਹੀ ਹੈ। ਤੇ ਬਾਕੀ ਵੀਡੀਓ ਤੁਸੀਂ ਸਾਡੀ ਵੇਖ ਚੁੱਕੇ ਜੇ, ਵੀਡੀਓ ਤੁਸੀਂ ਸਾਡੀ ਵੇਖ ਚੁੱਕੇ ਜੇ, ਤੇ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਮਝ ਆਇਆ ਜਰੂਰ ਦੱਸਿਓ। ਵੈਸੇ ਅਸੀਂ ਵੀਡੀਓ ਦੇ ਵਿੱਚ ਇਹ ਦਿਖਾਇਆ ਵਾ ਕਿ ਜਿਹੜਾ ਕੋਈ ਵੇਲੇ ਕਈ ਭੋਲਾ ਬੰਦਾ ਹੁੰਦਾ ਜਿਹੜਾ, ਜਿਹਨੂੰ ਕੋਈ ਮਤਲਬ ਇੰਨਾ ਮਤਲਬ ਹੁੰਦਾ ਨਹੀਂ ਆ, ਦੀਨ ਦੁਨੀਆ ਦੇ ਨਾਲ ਕੋਈ ਮਤਲਬ ਨਹੀਂ ਆ, ਬਸ ਆਪਣੇ ਆਪਣਾ ਮਤਲਬ ਆ ਤੇ ਆਪਣੇ ਘਰ ਪਰਿਵਾਰ ਨਾਲ ਮਤਲਬ ਆ। ਤੇ ਜਿੱਦਾਂ ਜਿੱਦਾਂ ਮਤਲਬ ਸ਼ੁਰੂ ਤੋਂ ਗਿੱਝਾ ਹੁੰਦਾ ਕਿ ਹਰ ਇੱਕ ਚੀਜ਼ ਮੰਮੀ ਕੋਲ ਪੁੱਛ ਕੇ ਕਰਨੀ, ਮੰਮੀ ਕੋਲ ਪੁੱਛ ਕੇ ਕਰਨੀ, ਮੰਮੀ ਨੂੰ ਹੀ ਮਤਲਬ। ਤੇ ਜਿਹੜੀਆਂ ਕਈ ਮਾਵਾਂ ਵੀ ਹੁੰਦੀਆਂ ਇਹੋ ਜਿਹੀਆਂ, ਜਿਨ੍ਹਾਂ ਨੇ ਆਪਣੇ ਹੱਥ 'ਚ ਪੂਰੀ ਕਬੀਲਦਾਰੀ ਰੱਖੀ ਹੁੰਦੀ ਤੇ ਉਹ ਚਾਹੁੰਦੀਆਂ ਨੇ ਕਿ ਸਾਡੀ ਕਬੀਲਦਾਰੀ ਜਿਹੜੀ ਸਾਡੇ ਹੱਥ 'ਚ ਹੀ ਰਵੇ, ਜਦੋਂ ਕਿ ਘਰ 'ਚ ਨੂੰਹਾਂ ਧੀਆਂ ਆ ਜਾਂਦੀਆਂ ਤਾਂ ਵੀ ਅਸੀਂ ਆਪਣਾ ਹੁਕਮ ਚਲਾਈਏ, ਆਪਣੀ ਕਬੀਲਦਾਰੀ ਆਪਣੇ ਹੱਥ 'ਚ ਰੱਖੀਏ, ਕਿਤੇ ਉਹਨਾਂ ਦੇ ਹੱਥ 'ਚ ਨਾ ਚੱਲ ਜੇ। ਜਦ ਕਿ ਸਿਰਫ ਉਹ ਨੂੰਹਾਂ ਜਿਹੜੀਆਂ ਹੁੰਦੀਆਂ ਕਬੀਲਦਾਰੀ ਖੋਹਣ ਦੀ ਨਹੀਂ ਕੋਸ਼ਿਸ਼ ਕਰਦੀਆਂ, ਸਿਰਫ ਉਹ ਆਪਣੇ ਖਰਚੇ ਲਈ ਅੱਗੇ ਹੋ ਕੇ ਬੋਲਦੀਆਂ ਨੇ ਜਾਂ ਜੋ ਵੀ ਕਹਿ ਲਓ, ਜਾਂ ਆਪਣੀ ਕਿਸਮਤ ਨੂੰ ਰੋਂਦੀਆਂ ਨੇ ਕਿ ਘੱਟੋ ਘੱਟ ਸਾਡਾ ਖਰਚਾ ਤਾਂ ਸਾਡੇ ਹੱਥ 'ਚ ਆਵੇ ਕਿ ਅਸੀਂ ਆਪਣੇ ਹਿਸਾਬ ਨਾਲ ਲੈ ਪਾ ਸਕੀਏ। ਵੈਸੇ ਤੇ ਹੁਣ ਦੇ ਜ਼ਮਾਨੇ 'ਚ ਇਹੋ ਜਿਹੇ ਬਹੁਤ ਘੱਟ ਘਰ ਰਹਿ ਚੁੱਕੇ ਨੇ ਕਿ ਜਿੱਥੇ ਇਹੋ ਜਿਹੀ ਚੀਜ਼ਾਂ ਹੁੰਦੀਆਂ ਕਿ ਨੂੰਹਾਂ ਧੀਆਂ ਨੂੰ ਆਪਣੀ ਪਸੰਦ ਦਾ ਲਾਉਣਾ ਪਾਉਣਾ ਨਹੀਂ ਮਿਲਦਾ। ਅੱਜ ਕੱਲ੍ਹ ਦੁਨੀਆ ਐਡਵਾਂਸ ਹੋ ਚੁੱਕੀ ਆ ਤੇ ਹਰ ਨੂੰਹ ਧੀ ਨੂੰ ਆਪਣੇ ਮਨਪਸੰਦ ਦਾ ਪਾਉਣ ਲਾਉਣ ਖਾਣ ਪੀਣ ਨੂੰ ਸਭ ਕੁਝ ਮਿਲਦਾ ਵਾ। ਤੇ ਬਾਕੀ ਜਿਨ੍ਹਾਂ ਘਰਾਂ ਵਿੱਚ ਇਹ ਚੀਜ਼ਾਂ ਹਜੇ ਵੀ ਹੁੰਦੀਆਂ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਪਲੀਜ਼ ਇਦਾਂ ਨਾ ਕਰਿਆ ਕਰੋ। ਹਰ ਕਿਸੇ ਦਾ ਆਪਣਾ ਸ਼ੌਂਕ ਹੁੰਦਾ ਵਾ, ਹਰ ਕਿਸੇ ਨੂੰ ਆਪਣਾ ਚਾਅ ਹੁੰਦਾ ਵਾ, ਉਹ ਪੂਰਾ ਕਰਨ ਦਿਆ ਕਰੋ। ਤੇ ਬਾਕੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਜਰੂਰ ਦੱਸਿਓ ਕਮੈਂਟਾਂ ਰਾਹੀਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਬੈਲ ਆਈਕਨ ਨੂੰ ਜਰੂਰ ਦਬਾ ਦਿਆ ਕਰੋ। ਤੇ ਆਪਣੇ WhatsApp ਗਰੁੱਪਾਂ ਦੇ ਵਿੱਚ ਤੇ WhatsApp status ਦੇ ਵਿੱਚ ਸਾਡੀਆਂ ਸਟੋਰੀਆਂ ਲਗਾਇਆ ਕਰੋ। ਜੇ ਤੁਹਾਨੂੰ ਪਸੰਦ ਆਉਂਦੀਆਂ ਤਾਂ ਉਹਨੂੰ ਸ਼ੇਅਰ ਕਰਿਆ ਕਰੋ ਅੱਗੇ ਅੱਗੇ, ਤਾਂ ਕਿ ਹੋਰ ਵੀ ਸਾਡੇ ਨਾਲ ਲੋਕੀ ਜਿਹੜੇ ਜੁੜ ਸਕਣ, ਜਿਹੜੇ ਆ ਸਾਡੀਆਂ ਵੀਡੀਓਜ਼ ਨੂੰ ਵੇਖ ਸਕਣ। ਕਈ ਘਰ ਇਹੋ ਜਿਹੇ ਨੇ ਜਿਨ੍ਹਾਂ 'ਚ ਇਹ ਸਭ ਕੁਝ ਹੁੰਦਾ ਵਾ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਉਹਨਾਂ ਦੇ ਸ਼ਾਇਦ ਸਾਡੀ ਵੀਡੀਓ ਰਾਹੀਂ ਉਹਨਾਂ ਨੂੰ ਸਮਝ ਆ ਜਾਏ ਕਿ ਇਹ ਚੀਜ਼ ਨਹੀਂ ਸਹੀ ਹੈਗੀ। ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।